साम <US> ਹੋਰ ਅਜੀਬ ਜਿਹਾ। ਜੀ। ਇਸ ਵਾਰ ਅਜੇ ਪ੍ਰੈਸ ਕਾਨਫਰੰਸ ਬੁਲਾਈ ਹੈ ਕੀ ਮਾਮਲਾ ਸਾਰਾ ਜੀਤੇ ਦੱਸੇ। ਹਾਂਜੀ। ਇਹ 26 ਮਈ 2024 ਸ਼ਾਮ ਤਕਰੀਬਨ 4 ਵਜੇ ਦੀ ਵਾਰਦਾਤ ਹੈ ਜਿਹਦੇ ਵਿੱਚ ਦੋ ਗੁੱਟਾਂ ਵਿੱਚ ਆਪਸ ਵਿੱਚ ਜ ਲੜਾਈ ਹੋਈ। ਤੇ ਉਹਦੇ ਵਿੱਚ ਇੱਕ ਸਾਡੇ ਮ੍ਰਿਤਕ ਰੁਪਿੰਦਰ ਸਿੰਘ ਰੁਪਿੰਦਰ ਸ਼ਰਮਾ ਉਰਫ ਰਵੀ ਪੁੱਤਰ ਲੇਟ ਰਾਜ ਕੁਮਾਰ ਵਾਸੀ ਕਾਲੇਕੇ ਖਾਣਾ ਧਨੋਲਾ ਜਿਹਦੀ ਉਹਦੇ ਇਸ ਝਗੜੇ ਦੇ ਵਿੱਚ ਲੜਾਈ 'ਚ ਮੌਤ ਹੋ ਜਾਂਦੀ ਹੈ ਤੇ ਇਹਦੇ ਵਿੱਚ ਇਹਦੇ ਚਾਚੇ ਦੇ ਬਿਆਨ ਤੇ ਚਾਚਾ ਹਰਵਿੰਦਰ ਸਿੰਘ ਪੁੱਤਰ surjeet singh ਵਾਸੀ ਕਾਲੇਕੇ ਦੇ ਬਿਆਨ ਤੇ 15 ਦੋਸ਼ੀਆਂ ਦੇ ਖਿਲਾਫ ਵਗਦਮਾ ਦਰਜ ਕੀਤਾ ਗਿਆ ਮਕਮਲਾ ਨੰਬਰ 72 ਅ ਅੰਦਰ ਅੰਡਰ ਧਾਰਾ 302 307 323 341 148 100 ਨੀ ਜਾ ਤੇ 25 27 54 59 ਆਮ ਬ੍ਰੈਕਟ ਲੱਗਾ ਹੈ ਜਦੇ ਵਿੱਚ ਇਹਦੀ ਜਿਹੜਾ ਰੁਪਿੰਦਰ ਸ਼ਰਮਾ ਇਹਦੀ ਮੌਤ ਹੋ ਜਾਂਦੀ ਹੈ ਤੇ ਉਸ ਬੰਦੇ ਵਿੱਚ ਅੱਜ ਅਸੀਂ ਪ੍ਰੈਸ ਕਾਨਫਰੰਸ ਕੀਤੀ ਹੈ ਜਦੇ ਵਿੱਚ ਮੇਨ ਅੱਠ ਦੋਸ਼ੀ ਹੈ ਉਹ ਅਸੀਂ ਉਹਨਾਂ ਦੀ ਅਰੈਸਟ ਪਾ ਲਈ ਹੈ ਤੇ ਜਿਨ੍ਹਾਂ ਪਾਸੋਂ ਸਾਨੂੰ ਇੱਕ ਲੱਕੜ ਦੀ ਸੋਟੀ ਇੱਕ ਗੰਡਾਸਾ ਇੱਕ ਰਪਾਨ ਤੇ ਇੱਕ 32 ਬੋਟ ਦੇਸੀ ਪਿਸਟਰ ਰਿਕਵਰ ਹੋਇਆ ਹੈ ਸਰ ਪਹਿਲਾ ਮਾਮਲਾ ਦਰਜ ਹੈ ਨਾ ਹਾਂਜੀ ਜਿਹੜਾ ਇਹਦੇ ਵਿੱਚ ਇੱਕ ਦੋਸ਼ੀ ਗਗਨਦੀਪ ਸਿੰਘ ਇਹਦਾ ਪਹਿਲਾ ਥਾਣੇ ਧਨੋਲੇ ਮਕਦਮਾ ਨੰਬਰ 90 ਦਰਜ ਹੈ 323 341 ਦਾ ਤੇ ਜਿਹੜਾ ਮੇਨ ਦੋਸ਼ੀ ਹੈ ਪ੍ਰਗਟ ਸਿੰਘ ਜਿਹਦੇ ਜਿਹਦੇ ਮੇਨ ਬਾਅਰ ਕਰਕੇ ਸਾਰੇ ਦੋਸ਼ੀਆਂ ਦੇ ਨਾਲ ਇਹਦੇ ਕਰਕੇ ਹੋਇਆ ਜਿਹੜਾ ਉਹਦੇ ਉਹਦੇ ਤੇ ਮਕਦਮਾ 163/20 ਦਰਜਾ ਜਿਹੜਾ 307 341 23 506 148 ਕੋਣੀ ਜਿਆਦਾ ਭਗਤਪੁਰ ਇੱਥੇ ਦਰਜ ਹੈ ਮੈਂ ਇਹ ਜੀ ਕੀ ਵਜ੍ਹਾ ਰਹੀ ਕਿ ਇਹ ਕਤਲ ਤੱਕ ਮਾਮਲਾ ਕੁਝ ਇਹਨਾਂ ਦੀ ਕੁਝ ਸਮੇਂ ਤੋਂ ਦੋਨਾਂ ਧਿਰਾਂ ਦੀ ਆਪਸ ਵਿੱਚ ਲੜਾਈ ਚੱਲ ਰਹੀ ਸੀ ਤੇ ਮੌਕੇ ਤੇ ਜਦੋਂ ਇਹਨਾਂ ਦਾ ਆਪਸ ਵਿੱਚ ਜਦੋਂ ਝਗੜਾ ਜਿਆਦਾ ਵੱਧ ਗਿਆ ਉਹਦੇ ਵਿੱਚ ਆ ਵਾਰਦਾਤ ਹੋਈ ਹੈ ਤੇ ਸਰ ਰਿਮਾਂਡ ਵਗੈਰਾ ਕੋਈ ਹਾਂਜੀ ਜਿਹੜੇ ਅੱਜ ਅਸੀਂ 5 ਤਰੀਕ ਨੂੰ ਤਿੰਨ ਦੋਸ਼ੀ ਫੜੇ ਨੇ ਇਹਨਾਂ ਦਾ ਰਿਮਾਂਡ ਲਵਾਂਗੇ ਪੇਸ਼ ਕਰਨਾ ਤਿੰਨ ਤਿੰਨ ਦੋਸ਼ੀਆਂ ਦਾ ਰਿਮਾਂਡ ਆਲਰੇਡੀ ਚੱਲ ਰਿਹਾ ਹੈ